ਜੀਨਾ ਯੋਦ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ ਤੇ ਉਹਦੇ ਤਹਿਤ ਜਿਹੜਾ ACP ਸੈਂਟਰਲ ਤੇ SHO ਡਿਵੀਜ਼ਨ ਨੰਬਰ 3 ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ ਤੇ ਅਸੀਂ ਜਿਹੜਾ ਹੈਗਾ FIR ਰਜਿਸਟਰ ਕੀਤੀ ਹੈ ਦੇ ਜਿਹੜੇ ਨੰਬਰ ਪੰਨੇ ਦੇ ਵਿੱਚ ਤੇ ਜਿਹੜੇ ਦੋ ਦੋਸ਼ੀ ਨੇ ਇੱਕ ਦਾ ਨਾਮ ਮਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਬੜਾ ਅਪਾ ਕਹਿ ਸਕਦੇ ਆ ਕਿ ਪਲੇ ਬੜੇ ਇੱਥੇ ਹੀ ਨੇ ਇੱਥੇ ਹੀ ਪੜ੍ਹਾਈ ਕੀਤੀ ਐ ਤੇ ਇਹਨਾਂ ਕੋਲੋਂ ਜਿਹੜੀ ਆ 505 ਗ੍ਰਾਮ ਜਿਹੜੀ ਆ ਹੈਰੋਇਨ ਐ ਉਹ ਸਿਨਾਕਬੰਦੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਵੇਚਣ ਜਾ ਰਹੇ ਸੀਗੇ ਤੇ ਉਹ ਅਸੀਂ ਰਿਕਵਰ ਕੀਤੀ ਐ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਉਹ ਰਿਮਾਂਡ ਲੇਤਾ ਪੁਲਿਸ ਰਿਮਾਂਡ ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਐ ਇਹਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਬੁਨੀਸ਼ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਜਿਹੜੇ 5 ਪਰਚੇ ਦਰਜ ਨੇ ਜਿਹੜੇ ਕਿ ਸਨੇਚਿੰਗ ਦੇ ਨੇ ਤੇ ਇੱਕ ਪਰਚਾ ਜਿਹੜਾ ਸਨੇਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ 2023 ਦੇ ਤਕਰੀਬਨ ਜਿਹੜੇ ਮੁਕਦਮੇ ਸਾਰੇ ਹੈਗੇ ਨੇ ਉਸ ਤੋਂ ਬਾਅਦ ਬੇਲ ਆਊਟ ਬੇਲ ਤੇ ਆ ਬਾਹਰ ਆ ਕੇ ਇਹਨੇ ਜਿਹੜਾ ਇਹ ਡੀਬੀਐਸ ਜਿਹੜਾ ਚਿੱਟੇ ਦਾ ਕੰਮ ਜਿਹੜਾ ਇਹ ਕਰਦਾ ਪਿਆ ਸੀ ਤੇ ਸਰ ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਦੋਸ਼ੀ ਹੈਗਾ ਇਹਦੇ ਨਾਲ ਕੀ ਰੋਲ ਹੈ ਕੋਈ ਫਰੈਂਡ ਹੈ ਜਾਂ ਕੋਈ ਰਿਸ਼ਤੇਦਾਰ ਹੈ ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ ਬਟ ਇਹ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਨੇ ਤੇ ਪੰਜ ਮੁਕਦਮਾ ਜਿਹਦਾ ਪਹਿਲਾਂ ਹੁੰਦਾ ਸੀ ਸਨੇਚਿੰਗ ਦੇ ਹੈ ਜਿਹੜਾ ਹੈ ਨਾ ਇਹ ਨਸ਼ੇ ਵਾਲੇ ਕਿਸ ਤਰ੍ਹਾਂ ਦੇ ਨੇ ਕਿ ਕੋਈ ਕੋਈ ਐਕਸਟਰਾ ਕੀ ਕੋਈ ਦਿਮਾਗ ਚ ਹੈ ਦੇਖੋ ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ ਲਾਲਚ ਲਾਲਚ ਇਹਦੀ ਉਮਰ 19 ਸਾਲ ਹੈ ਇੱਕ ਦੀ 20 ਸਾਲ ਹੈ ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਸੀਗੇ ਉਮਰਾਂ ਤਾਂ ਛੋਟੀਆਂ ਦੋਨੋਂ ਦੇਖੋ ਜਿਹੜੇ ਇੱਕ ਸਨੇਚਿੰਗ ਦੇ ਪਰਚੇ ਨੇ 2023 ਦੇ ਨੇ ਸਾਰੇ ਤਾਂ ਮਤਲਬ ਉਦੋਂ ਇਹ 18 ਸਾਲ ਦਾ ਸੀਗਾ ਜੀ ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ ਨਸ਼ਾ ਕਰਦੇ ਨਹੀਂ ਕੋਈ ਨਸ਼ਾ ਕਰਨ ਨਹੀਂ ਜਿਹੜੀ ਹਲ ਤੱਕ ਸਾਡੇ ਗੱਲ ਸਭ ਨੇ ਇਹ ਹੀ ਕਿ ਖੁਦ ਨਹੀਂ ਕਰਦੇ ਅੱਗੇ ਸਿਰਫ ਇਹ ਵੇਚਦੇ ਨੇ ਕੋਈ ਕਿਸੇ ਨੂੰ ਡਿਲੀਵਰੀ ਦੇਣ ਜਾਂਦੇ ਸੀ ਬਿਲਕੁਲ ਹੀ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਤੇ ਉਹਦੇ ਵਿੱਚ ACP ਸੈਂਟਰਲ ਤੇ SHO ਤਿੰਨ ਦੀ ਟੀਮ ਨੇ ਜਿਹੜਾ ਇਹਨਾਂ ਨੂੰ ਲੈਪ ਸਰ ਕਿੰਨਾ ਹੋਰ ਵੀ ਲੜਕੇ ਮਜੂਰ ਨੇ ਕੋਈ ਉਹ ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ ਜਿਹੜਾ ਮੌਕੇ ਤੇ ਸਾਨੂੰ ਇਹ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤੇ ਉਹਨਾਂ ਕੋਲੋਂ ਰਿਕਵਰੀ ਹੋਈ ਹੈ ਹੁਣ ਅਗੇ ਅਸੀਂ ਬੈਕਵਾਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ ਉਹ ਇਹਨਾਂ ਨੇ ਦੱਸਿਆ ਸਾਨੂੰ ਵੱਡੋਸੀ ਵਾਲੀ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਹਾਂ ਤੇ ਵੀ ਦੇਖ ਰਹੇ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਤਾਂ ਕਿੱਥੇ-ਕਿੱਥੇ ਕੀਤੀ ਹੈ ਕਿਹਨੂੰ ਕੀਤੀ ਹੈ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫਆਈਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਸਰ ਇਹਦਾ ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਪੁਰਾਣੇ ਯੂਪੀ ਦੇ ਨੇ ਇੱਥੇ ਵੀ ਆ ਕੇ ਪਹਿਲਾਂ ਕੋਈ ਜਿਹੜਾ ਮੁਨੀਸ ਸੀਗਾ ਹੌਜ਼ਰੀ ਦੇ ਵਿੱਚ ਕੰਮ ਕਰਦਾ ਸੀਗਾ ਜਿਹੜਾ ਰਾਹੁਲ ਹੈ ਉਹ ਵੀ ਛੋਟਾ-ਮੋਟਾ ਕੰਮ ਕਰਦਾ ਮਤਲਬ ਕੋਈ ਆਪਾਂ ਕਹਿ ਸਕਦੇ ਲੇਬਰਰ ਜਿਹੜੀ ਦਿਹਾੜੀ ਵਾਲਾ ਕੰਮ ਜੇ ਤਕਰੀਬਨ ਉਹ ਕਰਦੇ ਨੇ ਸਰ ਸਾਂਹਿਆਲ ਦੀ ਥਾਣੀ ਜੀ ਨਾਲ ਦੇ ਚਾਰ ਮਾਮਲੇ ਦਰਜ ਹੈ ਜੀ ਤੇ ਜਿਹਦੇ ਚ ਤਿੰਨ ਮਾਮਲੇ ਅੱਠਵੇਂ ਮਹੀਨੇ ਦੇ ਤਿੰਨ ਤਿੰਨ ਵਾਰ ਮਾਮਲੇ ਦਰਜ ਹੈ ਇੱਕ ਵੀ ਦਾ ਇੱਕ ਚੀਜ਼ੀ ਦਾ ਤੇ ਇੱਕ ਦੂਜਾ ਵੀ 2 ਦਾ ਮਤਲਬ ਸਾਂਹਿਆਲ ਵਾਲੇ ਨਹੀਂ ਇਹਨਾਂ ਨੂੰ ਜ਼ਿਆਦਾਤਰ ਫੜਿਆ ਵਾ ਇਹ ਜਿਹੜੀ ਅਪਰਾਧ ਦੀ ਅਪਰਾਧ ਜਿਹੜੀ ਕਰ ਰਹੀ ਸੀ ਦੇਖੋ ਜਿਹੜਾ ਇੱਕ ਮਨੀਸ਼ ਹੈਗਾ ਇੱਕ ਗਿਆਸਪੁਰੇ ਦਾ ਰਹਿਣ ਵਾਲਾ ਪਹਿਲਾਂ ਜਿਹੜੀ ਇਹ ਸਨੇਚਿੰਗ ਵੈਰਾ ਕਰਦਾ ਸੀਗਾ ਉਧਰਲੇ ਪਾਸੇ ਕਰਦਾ ਸੀਗਾ ਠੀਕ ਹੈ ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਹੈ ਜਿਹੜੀ ਸਿਰਫ ਡਿਲੀਵਰੀ ਦੇਣ ਲਈ ਅੰਦਰ ਏਰੀਆ ਚ ਆਇਆ ਸੀਗਾ ਸਾਡੇ ਤੇ ਕਸਟਮਰ ਆਪਾਂ ਕਹਿ ਸਕਦੇ ਆ ਕਿ ਉਹ ਏਰੀਆ ਚ ਸੀਗਾ ਜੀ ਤੇ ਸਾਡੀ ਟੀਮ ਨੇ ਜਿਹੜਾ ਇਹਨਾਂ ਨੂੰ ਫੜਿਆ ਤੇ ਸਰ ਇਹ ਹੀ ਹੈਗੇ ਕਿ ਕਿਥੇ ਸੀਗੀ ਆਈਕੀ ਤੇ ਸੀ ਇਹ ਬਾਈਕ ਤੇ ਸੀਗਾ ਜੀ ਬਾਈਕ ਸਿਰਫ ਬਾਈਕ ਇਹਨਾਂ ਦਾ ਸੀ ਜੀ ਚੋਰੀ ਆ ਜੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਉਹ ਸਾਰਾ ਅਸੀਂ ਡੀਟੀਓ ਦਫਤਰ ਤੋਂ ਸੜਾ ਹੈਗਾ ਸਾਰਾ ਆਰਟੀਓ ਦਫਤਰ ਤੋਂ ਰਿਕਾਰਡ ਲੈ ਰਹੇ ਆ ਠੀਕ ਹੈ ਠੀਕ ਹੈ